ਸਿਮਰਨ ਪੁੱਤ।
ਹਾਂਜੀ ਪਾਪਾ ਜੀ।
ਆ ਚਲੀਏ। ਦਰਵਾਜ਼ਾ ਲਾ ਦੇ।
ਹਾਂਜੀ।
ਬਹਿ ਜਾ।
ਚਲੋ। ਪਾਪਾ ਜੀ, ਗਰਮੀ ਵੀ ਕਿੰਨੀ ਆ।
ਆ ਗਰਮੀ ਤਾਂ ਪੁੱਤ ਬਹੁਤ ਆ, ਪਰ ਉਧਰ ਜਾਣਾ ਵੀ ਆਪਣਾ ਬਹੁਤ ਜ਼ਰੂਰੀ ਆ। ਹੈ ਰੱਬ ਨੇ ਵੀ ਅੱਜ ਹੀ ਕਹਿਰ ਢਾਇਆ।
ਪਾਣੀ ਵੀ ਮੈਂ ਲੈ ਲਿਆ ਇਸੇ ਕਰਕੇ।
ਚੱਲ ਪੁੱਤ ਚੰਗਾ ਕੀਤਾ, ਪਾਣੀ ਤੋਂ ਬਿਨਾ ਬਹੁਤ ਔਖਾ ਕੰਮ ਆ।
ਇੱਕ ਮੱਝ ਨਾ ਲੈ ਲਈਏ ਆਪਾਂ?
ਮੱਝ ਪੁੱਤ ਲੈ ਲੈਨੇ ਆ, ਪੈਸੇ ਪੁੱਛੇ ਆ ਮੈਂ ਕਿਸੇ ਕੋਲੋਂ।
ਅੱਛਾ, ਕੀ ਕਹਿੰਦੇ?
ਉਹੀ ਗੱਲ ਇਹਨਾਂ ਦੀ, ਜਿੰਨਾ ਚਿਰ ਕੋਲ ਨਾ ਨਾ ਕੁਛ ਹੋਵੇ, ਵਿਆਜ ਤੇ ਵੀ ਨਹੀਂ ਦਿੰਦੇ ਲੋਕ।
ਹਾਂਜੀ। ਆਹੋ, ਇਹ ਵੀ ਗੱਲ ਸਹੀ ਤੁਹਾਡੀ।
ਹਾਂ, ਹੁਣ ਤਾਂ ਜ਼ਮਾਨਾ ਪੁੱਤ ਤਗੜਿਆਂ ਦਾ, ਮਾੜੇ ਨੂੰ ਕੌਣ ਪੁੱਛਦਾ ਈ।
ਪਾਪਾ, ਪਾਣੀ ਦੀ ਪਿਆਸ ਤੇ ਨਹੀਂ ਲੱਗੀ?
ਪਾਣੀ ਪੁੱਤ ਪੀ ਲੈਨੇ ਹੈਗਾ।
ਹਾਂ ਪਾਪਾ ਜੀ, ਪਾਣੀ ਹੈਗਾ ਜੇ, ਪਾਣੀ ਪੀ ਲਓ, ਗਰਮੀ ਬੜੀ ਆ।
ਲਿਆ। ਹਾਂ।
ਇੱਕ ਸਾਈਡ ਤੇ ਖਿਲਾਰ ਲਓ।
ਹਾਂ ਹਾਂ, ਓਹੋ, ਤੂੰ ਰੱਖ ਲਈ ਆਪਦੇ ਲਈ।
ਹਾਂਜੀ।
ਆਹ, ਓਹੋ ਹੋ ਹੋ।
ਬਸ।
ਸਿਮਰਨ, ਪਾਣੀ ਪੀ ਲਈਏ ਪੁੱਤਰ ਆਪਾਂ।
ਹਾਂਜੀ। ਪਾਪਾ ਜੀ, ਪਾਣੀ ਤਾਂ ਪਰ ਖਤਮ ਹੋ ਗਿਆ ਵਾ।
ਚੱਲ ਪੁੱਤ, ਇੱਥੋਂ ਭਰ ਲੈ ਨਲਕੇ ਤੋਂ।
ਹਾਂਜੀ।
ਸਿਮਰਨ, ਪਾਣੀ ਲਿਆ ਪੁੱਤ।
ਪਾਪਾ ਜੀ, ਨਲਕੇ 'ਚ ਤੇ ਪਾਣੀ ਨਹੀਂ ਆਉਣ ਡਿਆ।
ਓ ਹਾਏ ਰੱਬਾ। ਸਿਮਰਨ, ਕਿਸੇ ਦੇ ਘਰੋਂ ਲੈ ਆ ਪੁੱਤ, ਮੇਰੀ ਤਬੀਅਤ ਵਿਗੜਦੀ ਜਾਂਦੀ ਹੈ।
ਮੈਂ ਵੇਖਦੀ ਪਾਪਾ ਜੀ, ਤੁਸੀਂ ਬੈਠੋ, ਮੈਂ ਆਉਂਦੀ ਆ।
ਹਾਏ ਹਾਂ ਹਾਂ।
ਪਾਣੀ ਮਿਲੂਗਾ?
ਪਾਣੀ ਤਾਂ ਦੇ ਦਿੰਨੇ ਆ, ਪਰ ਪਾਣੀ ਦੇ ਬਦਲੇ ਮੇਰਾ ਕੀ ਫਾਇਦਾ ਹੋਊ?
ਮੇਰੇ ਪਾਪਾ ਜੀ ਨੂੰ ਬਹੁਤ ਪਿਆਸ ਲੱਗੀ ਆ, ਉਹ ਉੱਥੇ ਬੈਠੇ ਆ, ਪਾਣੀ ਦੇ ਦਿਓ। ਤੁਸੀਂ ਜੋ ਆਖੋਗੇ ਮੈਂ ਕਰਨ ਲਈ ਤਿਆਰ ਆ।
ਲੈ, ਬਚਾ ਲਾ ਆਪਣੇ ਬਾਪੂ ਦੀ ਜਾਨ, ਪਰ ਵਾਅਦੇ ਦੀ ਪੱਕੀ ਰਹੀਂ।
ਪਾਣੀ, ਹਾਏ ਪਾਣੀ।
ਪਾਪਾ ਜੀ, ਪਾਪਾ ਜੀ, ਪਾਪਾ ਜੀ, ਪਾਪਾ ਜੀ ਉੱਠੋ। ਪਾਪਾ ਜੀ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ ਹਾਂ। ਪਾਪਾ ਜੀ, ਪਾਪਾ ਜੀ ਉੱਠੋ। ਪਾਪਾ ਜੀ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ ਹਾਂ। ਪਾਪਾ ਜੀ ਉੱਠੋ, ਪਾਪਾ ਜੀ ਉੱਠੋ, ਪਾਪਾ ਜੀ ਉੱਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ। ਪਾਪਾ ਜੀ ਉੱਠੋ, ਪਾਣੀ ਪੀਓ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ। ਪਾਪਾ ਜੀ, ਪਾਣੀ ਪੀਓ। ਪਾਪਾ ਜੀ, ਪਾਪਾ ਜੀ ਉੱਠੋ। ਹਾਏ ਰੱਬਾ।
ਉਹ ਧੀਏ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਪੁੱਤ?
ਪਾਪਾ ਜੀ।
ਉਹ ਪੁੱਤ, ਉਹ ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਰੱਬ ਦੀ ਕੀਤੀ ਹੋ ਗਈ, ਮੇਰੇ ਪਾਪਾ ਜੀ ਪਾਣੀ ਤੋਂ ਤਿਹਾਏ ਚਲੇ ਗਏ। ਪਾਪਾ ਜੀ।
ਪੁੱਤ ਨਾ ਰੋ, ਇਹਦੇ ਵਿੱਚ ਕੁਛ ਨਹੀਂ ਹੈਗਾ, ਇਹ ਤਾਂ ਮਿੱਟੀ ਦੀ ਢੇਰੀ ਆ। ਨਾਲੇ ਪੁੱਤ, ਰੱਬ ਦੀ ਕੀਤੀ ਨਹੀਂ ਹੋ ਗਈ, ਇਹ ਸਭ ਇਨਸਾਨਾਂ ਦੀ ਕੀਤੀ ਆ। ਅਸੀਂ ਦਰਿਆਵਾਂ ਦੇ ਵਿੱਚ ਫੈਕਟਰੀਆਂ ਦਾ ਪਾਣੀ ਪਾ ਪਾ ਕੇ ਉਹ ਜ਼ਹਿਰ ਬਣਾਤਾ। ਜੋ ਥੱਲਾ ਧਰਤੀ ਵਾਲਾ ਪਾਣੀ, ਧਰਤੀ ਵਾਲਾ ਪਾਣੀ ਅਸੀਂ ਸਾਰਾ ਬਾਹਰ ਕੱਢਤਾ, ਝੋਨਿਆਂ ਨੂੰ ਲਾਤਾ। 200-200, 300-300 ਫੁੱਟ ਬੋਰ ਹੋ ਗਏ, 700-700 ਫੁੱਟ ਬੋਰ ਹੋ ਗਏ। ਹੁਣ ਮਾਤੜ ਧਮਾਤੜ ਬੰਦਾ ਪੁੱਤ ਪੀਣ ਯੋਗ ਪਾਣੀ ਕਿੱਥੋਂ ਵਰਤ ਲੂਗਾ? ਪੁੱਤ, ਇਹ ਸਭ ਇਨਸਾਨਾਂ ਨੇ ਨਸ਼ਟ ਕਰ ਦਿੱਤਾ। ਇਹ ਪੁੱਤ ਰੱਬ ਦੀ ਕੀਤੀ ਨਹੀਂ ਹੋਈ, ਇਹ ਸਭ ਇਨਸਾਨਾਂ ਦੀ ਕੀਤੀ ਆ। ਪਾਣੀ ਨੂੰ ਖਤਮ ਕਰਨ ਵਾਲੇ ਅਸੀਂ ਆ। ਉਹ ਡਾਢਾ ਰੱਬ ਨਹੀਂ, ਉਹਨੇ ਤਾਂ ਪਾਣੀ ਦੀ ਨਿਆਮਤ ਸਾਨੂੰ ਬਖਸ਼ੀ ਸੀ, ਬਖਸ਼ੀ ਸੀ।